ਰੋਜ਼ ਮੈਂ ਕਵੰਟਰੀ ਦੀਵਾਨ ਲਾਉਣਾ ਸੱਤ ਤੋਂ ਨੌਂ ਵਜੇ ਤੱਕ, ਤੇ ਜਿਉਂ-ਜਿਉਂ ਮੇਰਾ ਟਾਈਮ ਗਾਂਹ ਨੂੰ ਜਾਂਦਾ ਨਾ, ਅੱਧਾ ਘੰਟਾ ਹੋ ਗਿਆ, ਘੰਟਾ ਹੋ ਗਿਆ, ਡੇਢ ਹੋ ਗਿਆ, ਤੇ ਤਿਉਂ-ਤਿਉਂ ਫਿਰ ਉਹ ਕਵੰਟਰੀ ਦੇ ਮਾਈ ਪਾਈ ਜਿੰਨੀ ਮੇਰੀ ਆਵਾਜ਼ ਉੱਚੀ ਜਾਂਦੀ ਹੈ ਨਾ, ਓਨਾ ਹੀ ਉਹ ਮੰਦਰ 'ਚ ਗੂੰਜ ਪਾਉਂਦੇ ਨੇ। ਗਿਣਤੀ ਤੁਹਾਡੇ ਨਾਲੋਂ ਥੋੜ੍ਹੀ ਹੈ, ਤੁਹਾਡੀ ਗਿਣਤੀ ਬਹੁਤੀ ਆ ਯਾਰ, ਰੀਸ ਕਰੋ। ਭਈ ਜਮਪੁਰ ਜਾਏ ਗੁਰ ਪੂਰੇ ਬਿਨ, ਜਮਪੁਰ ਜਾਏ ਗੁਰ ਪੂਰੇ ਬਿਨ ਜਮ।
Sikhi Guldasta.
ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਹੁਕਮੀ ਬੰਦਾ ਹੋਏ ਕੇ ਨਿਤ ਉੱਠ ਜਾਏ ਸਲਾਮ ਕਰਨ ਦਾ, ਅੱਠ ਪਹਿਰ ਹੱਥ ਜੋੜ ਕੇ ਹੋਏ ਹਜ਼ੂਰੀ ਖੜਾ ਰਹਿੰਦਾ, ਨੀਂਦ ਨਾ ਭੁੱਖ ਨਾ ਸੁੱਖ ਤਿਸ ਸੂਲੀ ਚੜਿਆ ਰਹੇ ਡਰਨ ਦਾ, ਪਾਣੀ ਪਾਲਾ ਧੁੱਪ ਛਾਂ ਸਿਰ ਉੱਤੇ ਝੱਲ ਦੁੱਖ ਸਹਿੰਦਾ, ਆਤਿਸ਼ਬਾਜ਼ੀ ਸਾਰ ਵੇਖ ਰਣ ਵਿੱਚ ਘਾਇਲ ਹੋਏ ਮਰਨ ਦਾ, ਤੇ ਗੁਰ ਪੂਰੇ ਬਿਨ ਜੂਨ ਭਵੰਦਾ। ਕੀ ਹੋਇਆ? ਇੰਨੀਆਂ ਕੁਰਬਾਨੀਆਂ ਕੀਤੀਆਂ, ਪੂਰੇ ਗੁਰੂ ਤੋਂ ਬਿਨਾਂ ਜੂਨਾਂ 'ਚ ਭਰਮਣਾ ਪੈ ਗਿਆ। ਪੂਰੇ ਗੁਰੂ ਤੋਂ ਬਿਨਾਂ ਅਸਲੀ ਸੁੱਖ ਸ਼ਾਂਤੀ ਪ੍ਰਾਪਤ ਨਾ ਹੋ ਸਕੀ। ਇਸ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਹੋਕਾ ਦੇ ਕੇ ਆਖਿਆ ਹੈ ਕਿ ਨਹੀਂ ਕੋਈ ਦੇਵ ਗੁਰ ਜੈਸਾ, ਨਹੀਂ ਕੋਈ ਦੇਵ ਗੁਰ ਜੈਸਾ, ਨਹੀਂ। ਦੇਖੋ, ਇੱਕ ਮੁਕਾਮ ਐਸਾ ਵੀ ਤੇ ਆਉਣਾ ਜਿੱਥੇ ਵੈਦੋ ਨਾ ਵਾਈ ਭੈਣੋ ਨਾ ਭਾਈ, ਜਿੱਥੇ ਭੈਣ ਭਰਾ ਅੰਗ ਸਾਕ ਹਕੀਮ ਤਬੀਬ ਡਾਕਟਰ ਕੋਈ ਨਹੀਂ ਹੋਣਾ। ਕੋਈ ਐਸਾ ਮੁਕਾਮ ਇੱਕ ਆਉਣਾ ਜਿੱਥੇ ਲਿਖਿਆ ਅਨ ਕਰ ਅਨ ਕਾਹੇ ਰਾਤੜਿਆ ਵਾਟ ਦੁਹੇਲੀ, ਪਾਪ ਕਮਾਵੰਦਿਆ ਤੇਰਾ ਕੋਇ ਨ ਬੇਲੀ, ਕੋਇ ਨ ਬੇਲੀ ਹੋਏ ਤੇਰਾ ਸਦਾ ਪਛੋਤਾਵੇਂ। ਆਉਣਾ ਨਾ ਇੱਕ ਐਸਾ ਮੁਕਾਮ।
ਕਬੀਰ ਸਭ ਜਗ੍ਹਾ ਫਿਰਿਓ ਮੰਦਲ ਕੰਦ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਆਉਣਾ ਨਾ ਇੱਕ ਐਸਾ ਮੁਕਾਮ ਜਿੱਥੇ ਕੋਈ ਨਹੀਂ ਬਣਨਾ, ਜਿੱਥੇ ਅੰਗ ਸਾਕ ਭੈਣ ਭਰਾ ਕੁਟੰਬ ਕਬੀਲਾ ਸੁਹਿਰਦ ਸੱਜਣ ਮਿੱਤਰ ਦੋਸਤ ਹੱਕ ਹਮਸਾਏ ਰਫੀਕ ਕਿਸੇ ਨੇ ਬਾਂਹ ਨਹੀਂ ਫੜਨੀ। ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚੋਂ ਅੱਖਰ ਪੜ੍ਹੇ ਨੇ ਭਈ ਜਿਸ ਵੇਲੇ ਅੰਤ ਦਾ ਵੇਲਾ ਆਉਣਾ ਨਾ, ਅੰਤ ਦਾ ਵੇਲਾ, ਉਦੋਂ ਢਹਿ ਢੇਰੀ ਤਨ ਖੇਹ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ, ਬਿਨ ਗੁਣ ਕਾਮ ਨ ਆਵਣੀ ਢਹਿ ਢੇਰੀ ਤਨ ਖੇਹ। ਇੱਕ ਐਸਾ ਮੁਕਾਮ ਹੈ ਆਉਣਾ ਜਿਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਹੋਕਾ ਦਿੱਤਾ ਹੈ। ਹੋਕਾ ਮਹਾਰਾਜ ਕਹਿੰਦੇ ਨੇ, ਐ ਦੁਨੀਆ ਦੇ ਲੋਕੋ, ਇੱਕ ਗੱਲ ਨੂੰ ਦਿਲ ਦੀ ਪੱਟੀ ਉੱਤੇ ਲਿਖੋ ਕਿ ਸੁਣ ਮਨ ਮਿੱਤਰ ਪਿਆਰਿਆ, ਕਿੰਨੇ ਪਿਆਰ ਨਾਲ ਬੁਲਾਇਆ। ਇਸੇ ਭਾਵ ਦਾ ਇੱਕ ਹੋਰ ਮਾਹ ਵਾਕ ਆਉਂਦਾ। ਸਾਹਿਬ ਸੱਚਾ ਪਾਤਸ਼ਾਹ ਕਹਿੰਦੇ ਨੇ ਕਿ ਭਾਏ ਬਲੰਦੀ ਵਿਝਵੀ ਧੂੰ ਨਾ ਨਿਕਸਿਓ ਕਾਇ। ਜਿਹੜੀ ਅੰਦਰ ਸੱਤਾ ਸਫੁਰਤੀ ਜੀਵਨ ਸੱਤਾ ਦੀ ਅੱਗ ਬਲਦੀ ਹੈ ਬੁਝ ਗਈ, ਉਹਦਾ ਰੰਚਕ ਮਾਤਰ ਨਿਸ਼ਾਨ ਕਦੇ ਧੂੰ ਵੀ ਨਿਕਲਦਾ ਨਾ ਲੱਭਾ। ਭਾਏ ਬਲੰਦੀ ਵਿਝਵੀ ਧੂੰ ਨ ਨਿਕਸਿਓ ਕਾਇ, ਤੇ ਪੰਚੈ ਰੁੰਨੇ ਦੁੱਖ ਭਰੇ ਬਿਨਸੇ ਦੂਜੇ ਭਾਏ। ਆਉਣਾ ਨਾ ਐਸਾ ਮੁਕਾਮ ਜਿੱਥੇ ਕਿਸੇ ਨੇ ਸੰਗੀ ਸਾਥੀ ਨਹੀਂ ਬਣਨਾ। ਕੁਰਾਨ ਕਰੀਮ ਦਾ ਜ਼ਿਕਰ ਹੈ, ਬਿਸਮਿੱਲਾਹ ਅਰ-ਰਹਿਮਾਨ ਰਹੀਮ, ਅਲਹਮਦੁਲਿল্ਲਾਹਿ ਰੱਬੁਲ ਆਲਮੀਨ ਅਰ-ਰਹਿਮਾਨ ਰਹੀਮ ਮਾਲਿਕ ਯੌਮਿੱਦੀਨ। ਜਦੋਂ ਤਮਾਮ ਦੁਨੀਆ ਨੇ ਪੱਲਾ ਛੱਡ ਦੇਣਾ ਤੇ ਮਾਲਕ ਇੱਕ ਰਹਿ ਜਾਣਾ, ਅੱਲਾ ਮੀਆਂ ਦੀ ਜ਼ਾਤ ਨੇ, ਹੋਰ ਕੋਈ ਮਾਲਕ ਨਹੀਂ, ਹੋਰ ਕੋਈ ਵਾਰੂ ਨਹੀਂ, ਹੋਰ ਕੋਈ ਉੱਥੇ ਕੰਮ ਆਉਣ ਵਾਲੀ ਵਸਤੂ ਨਹੀਂ। ਮੇਰੇ ਬਾਪੂ ਨੇ ਹੋਕਾ ਦਿੱਤਾ, ਮੇਰੇ ਬਾਪੂ ਨੇ ਇੱਕ ਗੱਲ ਕਹੀ ਹੈ, ਭਾਈ ਸਤਿਗੁਰ ਹੋਣਗੇ ਸਹਾਈ ਵੇਲੇ ਅੰਤ ਦੇ, ਸਤਿਗੁਰ ਹੋਣਗੇ ਸਹਾਈ ਵੇਲੇ ਅੰਤ ਦੇ, ਸਤਿਗੁਰ ਹਾਂ ਸਤਿਗੁਰ ਹੋਣਗੇ ਸਹਾਈ ਵੇਲੇ ਅੰਤ ਦੇ, ਸਤਿਗੁਰ ਹੋਣਗੇ ਸਹਾਈ ਵੇਲੇ ਅੰਤ ਦੇ, ਸਤਿਗੁਰ।
ਜਿਹੜੇ ਸਤਿਗੁਰੂ ਨੇ ਅੰਤ ਦੇ ਵੇਲੇ ਸਹਾਇਤਾ ਕਰਕੇ ਸਾਨੂੰ ਬਚਾ ਕੇ ਆਪੇ ਵਿੱਚ ਆਪਾ ਅਭੇਦ ਕਰ ਦੇਣਾ, ਉਹਦੇ ਵਾਸਤੇ ਬਾਣੀ ਦਾ ਹੋਕਾ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਹਦੇ ਭਾਗ ਸੁਲੱਖਣੇ ਉਹ ਐਸੇ ਗੁਰੂ ਦੀ ਸੇਵਾ ਵਿੱਚ ਲੱਗਦਾ। ਉਹਦੇ ਬਾਅਦ ਫਿਰ ਨਦੀ ਨਾਵ ਸੰਜੋਗੀ ਮੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।